अरे यार, फिर तीन लाइन कैसे हो गया? अरे एक लाइन में आओ मेरे भाई, इसी लाइन में लगे रहो।
ਆ ਦੇਖੋ।
ਲਓ। ਇਹਨਾਂ ਦੇ ਬਾਬਾ ਜੀ, ਉਹ ਉੱਥੇ ਇਹਨਾਂ ਨੂੰ ਲਾਉਣਾ ਚਾਹੀਦਾ ਇਹਨਾਂ ਦੇ।
ਜਾਨ ਵੀ ਇਹਦੇ ਨਿਕਲਿਆ ਜੀ। ਆ ਲੇਡੀਜ਼।
अरे यार, मैं निकाला इसमें से, आपको मैंने क्या बोला था?
ਆਇਆ ਨਾ ਕਰੋ ਜਾਂ ਇਹੋ ਕੰਮ ਕਰਨਾ ਤੇ ਇੱਥੇ। ਇਹ ਕੰਮ ਕਰਨਾ ਤੇ ਇੱਥੇ ਆਇਆ ਨਾ ਕਰੋ ਦਰਬਾਰ ਸਾਹਿਬ ਤੁਸੀਂ।
ਦੇਖ ਲਓ, ਲੇਡੀਜ਼ ਆ।
ਆ ਵੀ ਅਭੀ ਮਾਰੋ ਇੱਧਰ ਵੀ ਜਰਾ ਆ, ਸਭ ਕੁਝ ਜਨਾਨੀਆਂ ਕੋ ਨਿਕਲਿਆ ਵਾ।
ਇਹਨਾਂ ਦਾ ਚੰਗਾ ਦਾ ਵਿਚਾਰਾ ਅੰਗਰੇਜ਼ ਹੀ ਆ, ਕੱਢ ਕੇ ਲਫਾਫਾ ਉਹਨੇ ਕਿੱਟ ਚ ਤੇ ਵਿਚਾਰੇ ਨੇ ਪਾਇਆ ਹੁੰਦਾ ਕੀ।
ये देखो सर, साइड से सर, ये देखो, ਆ ਲੇਡੀਜ਼ ਦੇ ਪਰਸ ਦੇ ਵਿੱਚੋਂ ਬੀੜੀਆਂ ਦੇਖੋ। ਮੈਡਮ, ਆਪ
ये कहाँ से बेटा निकल?
ਇਹ ਤੁਸੀਂ ਇੱਥੇ ਮਹਾਰਾਜ ਦੇ ਘਰ ਆਉਂਦੇ, ਆ ਕੰਮ ਕਰਨ ਆਉਂਦੇ ਜੇ?
पर्स तो आपका है ना?
इसका भैया फड़ा के गया मेरे सामने।
आप बात बोलोगे बाद में भी ये है कि कैसे देखो।
अरे यार, फिर तीन लाइन कैसे हो गया? अरे एक लाइन में आओ मेरे भाई, इसी लाइन में लगे रहो।
ਆ ਦੇਖੋ।
ਲਓ। ਇਹਨਾਂ ਦੇ ਬਾਬਾ ਜੀ, ਉਹ ਉੱਥੇ ਇਹਨਾਂ ਨੂੰ ਲਾਉਣਾ ਚਾਹੀਦਾ ਇਹਨਾਂ ਦੇ।
ਜਾਨ ਵੀ ਇਹਦੇ ਨਿਕਲਿਆ ਜੀ। ਆ ਲੇਡੀਜ਼।
अरे यार, मैं निकाला इसमें से, आपको मैंने क्या बोला था?
ਆਇਆ ਨਾ ਕਰੋ ਜਾਂ ਇਹੋ ਕੰਮ ਕਰਨਾ ਤੇ ਇੱਥੇ। ਇਹ ਕੰਮ ਕਰਨਾ ਤੇ ਇੱਥੇ ਆਇਆ ਨਾ ਕਰੋ ਦਰਬਾਰ ਸਾਹਿਬ ਤੁਸੀਂ।
ਦੇਖ ਲਓ, ਲੇਡੀਜ਼ ਆ।
ਆ ਵੀ ਅਭੀ ਮਾਰੋ ਇੱਧਰ ਵੀ ਜਰਾ ਆ, ਸਭ ਕੁਝ ਜਨਾਨੀਆਂ ਕੋ ਨਿਕਲਿਆ ਵਾ।
ਇਹਨਾਂ ਦਾ ਚੰਗਾ ਦਾ ਵਿਚਾਰਾ ਅੰਗਰੇਜ਼ ਹੀ ਆ, ਕੱਢ ਕੇ ਲਫਾਫਾ ਉਹਨੇ ਕਿੱਟ ਚ ਤੇ ਵਿਚਾਰੇ ਨੇ ਪਾਇਆ ਹੁੰਦਾ ਕੀ।
ये देखो सर, साइड से सर, ये देखो, ਆ ਲੇਡੀਜ਼ ਦੇ ਪਰਸ ਦੇ ਵਿੱਚੋਂ ਬੀੜੀਆਂ ਦੇਖੋ। ਮੈਡਮ, ਆਪ
कहाँ से बेटा निकल?
ਇਹ ਤੁਸੀਂ ਇੱਥੇ ਮਹਾਰਾਜ ਦੇ ਘਰ ਆਉਂਦੇ, ਆ ਕੰਮ ਕਰਨ ਆਉਂਦੇ ਜੇ?
पर्स तो आपका है ना?
इसका भैया फड़ा के गया मेरे सामने।
आप बात बोलोगे बाद में भी ये है कि कैसे।